ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਖਾਸ ਖਬਰਾਂ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਪੰਜਾਬ ਦੇ ਸਿਨੇਮਾ ਘਰਾਂ ਦੇ ਬਾਹਰ ਵਿਵਾਦ, ਜਥੇਬੰਦੀਆਂ ਦੇ ਵੱਲੋਂ ਲਗਾਇਆ ਗਿਆ ਧਰਨਾ, ਕਈ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ। ਪੀਐਮ ਨਰਿੰਦਰ ਮੋਦੀ ਦੀ ਸੁਰੱਖਿਆ ਕੁਤਾਹੀ ਮਾਮਲੇ ਦੇ ਵਿੱਚ ਪੰਜਾਬ ਦੇ ਪੱਚੀ ਕਿਸਾਨਾਂ ਤੇ ਗ੍ਰਿਫਤਾਰੀ ਵਾਰੰਟ ਹੋਏ ਜਾਰੀ। ਧਾਰਾ ਤਿੰਨ ਸੌ ਸੱਤ ਜੋੜੀ। ਬੀਤੇ ਸਮੇਂ ਦੇ ਵਿੱਚ ਮੋਦੀ ਦੀ ਸੀ ਫਿਰੋਜ਼ਪੁਰ ਦੇ ਵਿੱਚ ਰੈਲੀ। ਪੰਜਾਬ ਦੇ ਵਿੱਚ ਧੁੰਦ ਦਾ ਅਲਰਟ ਕੀਤਾ ਗਿਆ ਜਾਰੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੈ ਬਰਸਾਤ। ਅੰਮ੍ਰਿਤਸਰ ਦੇ ਵਿੱਚ ਰਾਤ ਨੂੰ ਹੋਈ ਜ਼ੀਰੋ ਵਿਜ਼ਿਬਿਲਟੀ। ਲੁਧਿਆਣਾ ਪੱਛਮੀ ਚ ਜ਼ਿਮਨੀ ਚੋਣ ਦਾ ਨੋਟੀਫਿਕੇਸ਼ਨ ਹੋਇਆ ਜਾਰੀ। ਵਿਧਾਇਕ ਗੁਰਪ੍ਰੀਤ ਗੋਗੀ ਦੇ ਜਾਣ ਤੋਂ ਬਾਅਦ ਛੇ ਮਹੀਨਿਆਂ ਦੇ ਵਿੱਚ ਹੋਣਗੀਆਂ ਚੋਣਾਂ। ਸਕੂਲ ਦੇ ਵਿੱਚ ਟੀਚਰ ਨੇ ਬੱਚਿਆਂ ਨਾਲ ਕੀਤੀ ਛੇੜਛਾੜ, ਮਾਪਿਆਂ ਨੇ ਮਾਮਲਾ ਕਰਵਾਇਆ ਦਰਜ। ਗ੍ਰਿਫਤਾਰੀ ਮੌਕੇ ਟੀਚਰ ਨੇ ਕਿਹਾ, ਮੈਂ ਬੇਕਸੂਰ। ਲੁਧਿਆਣਾ ਦੇ ਨਾਮੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਹੋਈ ਮਹਿਲਾ ਦੀ ਮੌਤ, ਪਰਿਵਾਰ ਨੇ ਲਗਾਇਆ ਧਰਨਾ। ਡਾਕਟਰਾਂ ਨੇ ਕਿਹਾ ਪੰਜਾਹ ਸਾਲ ਤੋਂ ਬਾਅਦ ਆ ਸਕਦਾ ਏ ਕਿਸੇ ਵੇਲੇ ਵੀ ਅਟੈਕ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੰਸਦ ਭਾਜਪਾ ਦੀ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ। ਇੱਕ ਪਾਸੇ ਪਹਿਲਾਂ ਹੀ ਐਮਰਜੈਂਸੀ ਫਿਲਮ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਵਿਵਾਦ ਚੱਲਦਾ ਪਿਆ ਸੀ, ਪਰ ਇੱਕ ਵਾਰ ਮੁੜ ਤੋਂ ਸਿਨੇਮਾ ਘਰ ਦੇ ਬਾਹਰ ਤੁਸੀਂ ਵੀ ਦੇਖ ਲਵੋ ਕਿ ਕਿਵੇਂ ਧਰਨੇ ਪ੍ਰਦਰਸ਼ਨ ਸ਼ੁਰੂ ਹੋ ਗਏ ਹੈ। ਜ਼ਿਕਰੇ ਖਾਸ ਹੈ ਕਿ ਬਾਲੀਵੁੱਡ ਅਭਿਨੇਤਰੀ ਅਤੇ ਭਾਜਪਾ ਦੀ ਸੰਸਦ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਸਿੱਖ ਜਥੇਬੰਦੀਆਂ ਨੇ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਕਿਹਾ ਹੈ ਕਿ ਇਹ ਫਿਲਮ ਪੰਜਾਬ ਦੇ ਸਿਨੇਮਾ ਘਰ ਦੇ ਵਿੱਚ ਨਾ ਲਗਾਈ ਜਾਵੇ। ਇਸੇ ਲੜੀ ਦੇ ਤਹਿਤ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੌਲਾਂ ਦੇ ਵਿੱਚ ਇਹ ਫਿਲਮ ਨਹੀਂ ਲੱਗੀ, ਤਾਂ ਦੂਸਰੇ ਪਾਸੇ ਜਲੰਧਰ ਤੋਂ ਵੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਾਲ ਦੇ ਸਿਨੇਮਾ ਘਰ ਦੇ ਬਾਹਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਸਿੱਖ ਜਥੇਬੰਦੀਆਂ ਨੇ ਸਿਨੇਮਾ 'ਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਕਿਹਾ ਹੈ ਕਿ ਐਮਰਜੈਂਸੀ ਫਿਲਮ ਸਿਨੇਮਾ ਘਰ ਦੇ ਵਿੱਚ ਨਹੀਂ ਲੱਗਣੀ ਚਾਹੀਦੀ।
ਵੀ ਉੱਥੇ ਉਹ ਸਿੱਖਾਂ ਦਾ ਕਿਰਦਾਰ ਵੀ ਦੇਖ ਲੈਣ ਵੀ ਆਪਾਂ ਬਰਦਾਸ਼ਤ ਨਹੀਂ ਕਰਦੇ, ਸਾਡੇ ਸਬਰ ਨੂੰ ਪਰਖਿਆ ਨਾ ਜਾਵੇ। ਤੇ ਬਾਬਾ ਜੀ, ਜੇ ਅਸੀਂ ਉਹਨਾਂ ਨਾਲ ਪਹਿਰਾ ਲਾ ਸਕਦੇ ਆ ਤੇ ਅਸੀਂ ਕਿਸੇ ਦਾ ਵੀ ਲਾ ਸਕਦੇ ਆ। ਇਸ ਕਰਕੇ ਮੇਰੇ ਸਾਰੇ ਨੌਜਵਾਨ ਵੀਰ ਇਹ ਗੱਲ ਚੰਗੀ ਤਰ੍ਹਾਂ ਸਮਝਣ, ਆਪਣਾ ਮੂਲ ਪਛਾਣੋ ਬਾਬਾ ਜੀ, ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਠੀਕ ਆ ਨਾ? ਆਪਣੇ ਹੱਥ 'ਚ ਹੀ ਸਾਰੀ ਪਾਵਰ ਆ। ਤੁਸੀਂ ਸਾਰੇ ਜਿਹੜੇ ਬਾਹਰ ਨਿਕਲੋ, ਅਸੀਂ ਤੁਹਾਡੇ ਨਾਲ ਆ। ਪਤਾ ਕੀ ਗੱਲ ਆ, ਜੇ ਅਸੀਂ ਅੱਜ ਹੀ ਚਾਰ, ਦਸ, ਵੀਹ, ਸੌ ਇਕੱਠੇ ਹੋ ਗਏ ਬਾਬਾ ਜੀ, ਕੀ ਨਹੀਂ ਹੁੰਦਾ। ਆਪਣੇ ਉੱਥੇ ਕਿਸਾਨ ਵੀਰ ਬੈਠੇ ਆ, ਇਹਨਾਂ ਨੂੰ ਮੂਵੀਆਂ ਦੀ ਪਈ ਹੈ। ਇਹ ਤਾਂ ਕੋਈ ਬਾਬਾ ਜੀ ਤੁਸੀਂ ਸਾਰੇ ਮੀਡੀਆ ਵਾਲੇ ਨਹੀਂ ਪਾਵਰ ਰੱਖਦੇ, ਚਲਾਓ ਬਾਬਾ ਜੀ ਖੁੱਲ ਕੇ। ਜਿਹੜਾ ਜਿਹੜਾ ਚੋਰ ਆ ਉਹਨੂੰ ਚੋਰ ਕਹੋ, ਜਿਹੜਾ ਸਾਧੀ ਆ ਉਹਨੂੰ ਸਾਧ ਕਹੋ, ਠੀਕ ਆ ਜੀ? ਤੁਹਾਡੇ ਹੱਥ 'ਚ ਪਾਵਰ ਆ, ਤੁਸੀਂ ਮਾਈਕ ਲੈ ਕੇ ਜਾਂਦੇ ਆ, ਅਗਲੇ ਨੂੰ ਸਵਾਲ ਇਦਾਂ ਦਾ ਕਰੋ। ਇਹਨਾਂ ਕੋਲੋਂ ਬਾਬਾ ਜੀ ਬਾਈਟ ਲਵੋ ਵੀ ਤੁਸੀਂ ਪੰਜਾਬ 'ਚ ਰਹਿ ਕੇ ਇਦਾਂ ਦੀ ਮੂਵੀ ਨਹੀਂ ਦਿਖਾਣੀ।
ਜਿਹੜੀ ਇਹ ਐਮਰਜੈਂਸੀ ਮੂਵੀ ਹੈ, ਜਿਸ ਦਿਨ ਤੋਂ ਇਹਦਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋ ਰਿਹਾ, ਸੇਮ ਡੇ ਤੋਂ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਜਿਹੜੀ ਐਮਰਜੈਂਸੀ ਮੂਵੀ ਹੈ, ਇਹ ਸਿਰਫ ਇੰਦਰਾ ਗਾਂਧੀ ਨੂੰ ਕਿਰਦਾਰਕੁਸ਼ੀ ਕਰਨ ਦੇ ਲਈ ਨਹੀਂ ਬਣੀ ਹੈ। ਉਹਨਾਂ ਨੇ ਇਹਦੇ 'ਚ ਆਪਣਾ ਇੱਕ ਨੈਰੇਟਿਵ ਸੈੱਟ ਕੀਤਾ। ਭਾਰਤ ਦੀ ਹਕੂਮਤ ਸਿੱਖਾਂ ਨੂੰ ਟੈਰਰਿਸਟ ਦਿਖਾਉਣਾ ਚਾਹੁੰਦੀ ਹੈ। ਸਾਡੇ ਜਰਨੈਲ, ਸਾਡੇ ਸ਼ਹੀਦਾਂ ਨੂੰ ਉਹ ਆਪਣੇ ਤਰੀਕੇ ਨਾਲ ਪੇਸ਼ ਕਰਦੀ ਹੈ, ਜਿਹੜਾ ਸਾਨੂੰ ਇਹਦੇ ਟ੍ਰੇਲਰ ਤੋਂ ਸਾਫ਼ ਜ਼ਾਹਰ ਹੁੰਦਾ ਸੀਗਾ। ਅਸੀਂ ਪਹਿਲੇ ਦਿਨ ਤੋਂ ਇਸ ਮੂਵੀ ਨੂੰ ਨਾ ਲੱਗਣ ਦੇ ਉੱਤੇ ਅਪੀਲ ਕੀਤੀ ਹੈ। ਉਸ ਦੇ ਬਾਵਜੂਦ ਇਸ ਥੀਏਟਰ ਨੇ ਇਹ ਮੂਵੀ ਬਾਏ ਕੀਤੀ ਹੈ। ਜਿੰਨੇ ਜਲੰਧਰ ਵਿੱਚ ਥੀਏਟਰ ਨੇ, ਈਵਨ ਜਿੰਨੇ ਪੰਜਾਬ ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ। ਹੁਣ ਅਸੀਂ ਇਹਨਾਂ ਦੀ ਬਿਆਨ ਦੇ ਮੁਤਾਬਕ ਕਿ ਪੰਜ ਸੱਤ ਮਿੰਟ ਦੇ ਅੰਦਰ ਆਨਲਾਈਨ ਇਹ ਮੂਵੀ ਜਿਹੜੀ ਹੈ ਬਾਏ ਹੋਣੇ ਬੰਦ ਹੋ ਜਾਏਗੀ।
Sir, we have taken the note of the message. We have conveyed to the higher management. We are taking, we are waiting for the approval. Whatever the information comes from the head office, we'll convey to you.
ਅਸੀਂ ਪਾਤਾ ਹੈਗਾ ਉੱਥੇ, ਜਿਹੜੀ ਵੀ ਪਹਿਲਾ ਕਮਿਊਨੀਕੇਸ਼ਨ ਸੀ, ਉਹੀ ਸੇਮ ਕਮਿਊਨੀਕੇਸ਼ਨ ਹੈਗੀ। ਅਸੀਂ ਸਾਰੀਆਂ ਜਿਹੜੀ ਵੀ ਇਹਨਾਂ ਦੀ ਡਿਮਾਂਡ ਸੀ, ਮੰਗ ਸੀ, ਉਹ ਉੱਤੇ ਮੇਨ ਅਥਾਰਟੀ ਤੇ ਪਾਤੀ ਹੈਗੀ।
ਜੋ ਤੁਹਾਡਾ ਬਹਿਸਬਾਜ਼ੀ ਕਰਦੇ ਨਜ਼ਰ ਆਏ, ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ deny ਕਰਕੇ ਹੀ ਜਾਣਗੇ।
ਨਹੀਂ, ਅਸੀਂ ਉਹ politely- ਅਸੀਂ ਪੋਲਾਈਟਲੀ ਇਹੀ ਉਹਨਾਂ ਦੀ ਗੱਲ ਸੁਣੀ ਹੈਗੀ। ਅਸੀਂ ਸੇਮ ਮੈਸੇਜ ਅੱਗੇ ਕਨਵੇ ਕਰਤਾ ਹੈਗਾ ਮੈਨੇਜਮੈਂਟ ਤੇ ਕੋਈ ਨਾ ਕੋਈ ਰੈਜ਼ੋਲੂਸ਼ਨ ਜ਼ਰੂਰ ਆਏਗਾ।
Sir, yes.
Administration community के साथ चलेगा। इनकी आपस में अ, बातचीत हो गई है और जो पीवीआर के ऑनर्स हैं, जो मैनेजर हैं, इन्होंने अपने हायर अथॉरिटी से डिस्कस करा है तो मोस्टली उनकी तरफ से उनको पॉजिटिव ही नोट मिला है। तो बाय एंड लार्ज जो है लॉ एंड ऑर्डर जो सिचुएशन है, वो नॉर्मली रहेगी, नो इशू।
लेकिन ये पिक्चर रिलीज कल होगी या नहीं होगी, इसके बारे में कोई बातचीत हुई है?
पिक्चर रिलीज करना ये सेंट्रल गवर्नमेंट का काम है, इसका हमारा नहीं है।
नहीं, इन्होंने
हमारे यहाँ पे लॉ एंड ऑर्डर सिचुएशन है, मेरे ख्याल से मेंटेन रहोगी, आपस में सबकी बातचीत होगी।
नहीं, जैसे इन्होंने कहा है कि किसी भी जालंधर में किसी भी थिएटर में पिक्चर नहीं लगनी चाहिए और बाकी पिक्चरों के लिए लोग आ सकते हैं।
ਕੀਤੀ ਹੈ ਜੀ ਅੱਜ ਅ, ਪੁਲਿਸ ਵੱਲੋਂ ਜਿਹੜੀ ਫਿਲਮ ਐਮਰਜੈਂਸੀ ਰਿਲੀਜ਼ ਹੋਈ।
ਪੁਲਿਸ ਵੱਲੋਂ ਜੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ।
ਚਲੇ ਜੰਨਾ।
ਐਸਜੀਪੀਸੀ ਦੇ ਸਕੱਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼- ਵਿਸ਼ਵਾਸ ਦਿਵਾਤਾ ਗਿਆ ਹੈ ਜੀ, ਜੋ ਥੀਏਟਰ ਦੇ ਮੈਨੇਜਰ ਨੇ, ਉਹਨਾਂ ਨਾਲ ਗੱਲ ਹੋਈ, ਸਾਰੇ ਸ਼ੋਅ ਕੋਈ ਸ਼ੋਅ ਨਹੀਂ ਚੱਲ ਰਿਹਾ ਜੀ।
ਤੇ ਪੁਲਿਸ ਕਿੰਨੀ ਕੁ ਸਿਕਿਉਰਿਟੀ ਲਾਈ?
ਕਾਫੀ ਤਾਦਾਦ 'ਚ ਸਿਕਿਉਰਿਟੀ ਹੈ ਜੀ ਆਪਣੀ। ਹਾਂਜੀ।
ਉੱਥੇ ਥੀਏਟਰ ਤੇ ਫਿਲਮ ਲੱਗੀ ਹੈ ਕਿ ਉਹਨੇ ਆਪ ਹੀ ਹਟਾ?
ਨਹੀਂ ਜੀ, ਲੱਗੀ ਨਹੀਂ ਹੈ ਜੀ। ਹਾਂਜੀ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ।
ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਤੋਂ
ਬਿਲਕੁਲ ਸ਼ਾਂਤੀਪੂਰਵਕ ਹੈ। ਸਕੱਤਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ, ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ।
ਸ਼ਹਿਰ ਦੇ ਹੋਰ ਥੀਏਟਰ 'ਚ?
ਅ, ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ।
ਪੰਜਾਬ ਦੇ ਵਿੱਚ ਪੱਚੀ ਕਿਸਾਨਾਂ ਤੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਜ਼ਿਕਰੇ ਖਾਸ ਹੈ ਕਿ ਵੀਹ ਸੌ ਬਾਈ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਿਰੋਜ਼ਪੁਰ ਰੈਲੀ ਦੌਰਾਨ ਪੀਐਮ ਦਾ ਰਸਤਾ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਤੇ ਹੁਣ ਕਈ ਧਾਰਾਵਾਂ ਜੋੜ ਦਿੱਤੀਆਂ ਗਈਆਂ ਨੇ। ਇਸ ਵੇਲੇ ਦੀ ਵੱਡੀ ਖਬਰ ਪੀਐਮ ਦੀ ਸੁਰੱਖਿਆ ਦੇ ਵਿੱਚ ਚੁੱਕ ਮਾਮਲੇ ਦੇ ਵਿੱਚ ਜੁੜੀ ਹੋਈ ਧਾਰਾ ਤਿੰਨ ਸੌ ਸੱਤ ਨੂੰ ਲੈ ਕੇ ਸਾਹਮਣੇ ਆਉਂਦੀ ਪਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜ ਜਨਵਰੀ ਵੀਹ ਸੌ ਬਾਈ ਨੂੰ ਫਿਰੋਜ਼ਪੁਰ ਦੌਰੇ ਦੌਰਾਨ ਸੁਰੱਖਿਆ ਦੇ ਵਿੱਚ ਚੁੱਕ ਮਾਮਲੇ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਪੱਚੀ ਮੈਂਬਰਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਦਰਅਸਲ ਤਿੰਨ ਸਾਲ ਪੁਰਾਣੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਤਿੰਨ ਸੌ ਇਕਤਾਲੀ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਨੈਸ਼ਨਲ ਹਾਈਵੇ ਐਕਟ ਧਾਰਾ ਅੱਠ ਬੀ ਜੋੜ ਦਿੱਤੀ ਹੈ। ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਉਸ ਦਿਨ ਫਿਰੋਜ਼ਪੁਰ 'ਚ ਇੱਕ ਰੈਲੀ ਨੂੰ ਸੰਬੋਧਨ ਕਰਨਾ ਸੀ ਅਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਸ਼ਰਧਾਂਜਲੀ ਦੇਣ ਦੇ ਲਈ ਹੁਸੈਨੀਵਾਲ ਬਾਰਡਰ ਜਾਣਾ ਸੀ, ਪਰ ਅਜਿਹੇ ਦੇ ਵਿੱਚ ਉਹਨਾਂ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਪੱਚੀ ਕਿਸਾਨਾਂ ਦੀ ਗ੍ਰਿਫਤਾਰੀ ਦਾ ਵਾਰੰਟ ਜਾਰੀ ਹੋ ਗਿਆ ਹੈ। ਪੂਰੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲਦਾ ਪਿਆ ਏ। ਤੜਕਸਾਰ ਕੰਮਾਂ ਤੇ ਜਾਣ ਵਾਲੇ ਲੋਕਾਂ ਨੂੰ ਜਿੱਥੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅਜਿਹੇ ਦੇ ਵਿੱਚ ਸੜਕਾਂ ਤੇ ਰੇਂਗ ਰੇਂਗ ਕੇ ਵਾਹਨ ਚੱਲਦੇ ਪਏ ਹੈ। ਕਈ ਥਾਈਂ ਫਲਾਈਟਾਂ ਦੇਰੀ ਨਾਲ ਆਉਂਦੀਆਂ ਪਈਆਂ ਨੇ ਤੇ ਕਈ ਥਾਈਂ ਫਲਾਈਟਾਂ ਨੂੰ ਵਾਪਸ ਮੁੜਨਾ ਪੈ ਰਿਹਾ ਏ। ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਧੁੰਦ ਤੇ ਕੋਰੇ ਦਾ ਕਹਿਰ ਦੇਖਣ ਨੂੰ ਮਿਲਦਾ ਪਿਆ ਏ। ਪੰਜਾਬ ਦੇ ਵਿੱਚ ਕੋਰੇ ਨੂੰ ਲੈ ਕੇ ਔਰੰਜ ਅਲਰਟ ਜਾਰੀ ਕੀਤਾ ਗਿਆ ਏ। ਵੀਰਵਾਰ ਰਾਤ ਨੂੰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੋਰੇ ਦਾ ਅਸਰ ਦੇਖਣ ਨੂੰ ਮਿਲਿਆ। ਧੁੱਪ ਨਾ ਨਿਕਲਣ ਦੇ ਕਰਕੇ ਦਿਨ ਦੇ ਵਿੱਚ ਟੈਂਪਰੇਚਰ ਤਿੰਨ ਦਸ਼ਮਲਵ ਛੇ ਡਿਗਰੀ ਤੱਕ ਹੇਠਾਂ ਆ ਗਿਆ ਏ। ਪੰਜਾਬ ਭਰ ਦੇ ਸ਼ਹਿਰਾਂ ਦਾ ਦਿਨ ਦਾ ਤਾਪਮਾਨ ਗਿਆਰਾਂ ਤੋਂ ਵੀਹ ਡਿਗਰੀ ਦੇ ਵਿੱਚ ਦਰਜ ਕੀਤਾ ਗਿਆ ਹੈ। ਉੱਥੇ ਹੀ ਰਾਤ ਦਾ ਤਾਪਮਾਨ ਦਸ ਵਜੇ ਤੋਂ ਬਾਅਦ ਹਵਾਈ ਜਿਹੜਾ ਮਾਰਗ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਪਿਆ ਹੈ। ਅੰਮ੍ਰਿਤਸਰ ਦੇ ਵਿੱਚ ਰਾਤ ਨੂੰ ਦਸ ਵਜੇ ਤੋਂ ਬਾਅਦ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਹੈ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ ਏਅਰਪੋਰਟ ਤੇ ਉਤਰਨ ਤੋਂ ਪਹਿਲਾਂ ਮਲੇਸ਼ੀਆ ਤੋਂ ਆਈ ਫਲਾਈਟ ਕਰੀਬ ਦੋ ਘੰਟੇ ਹਵਾ ਦੇ ਵਿੱਚ ਚੱਕਰ ਲਗਾਉਂਦੀ ਰਹੀ। ਆਖਰਕਾਰ ਉਸ ਨੂੰ ਦਿੱਲੀ ਡਿਵਾਈਡ ਕਰ ਦਿੱਤਾ ਗਿਆ। ਅੰਮ੍ਰਿਤਸਰ ਤੋਂ ਇਲਾਵਾ ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਫਰੀਦਕੋਟ, ਮੋਗਾ ਵੀ ਕੋਹਰੇ ਦਾ ਅਸਰ ਦੇਖਣ ਨੂੰ ਮਿਲਦਾ ਪਿਆ ਏ। ਮੌਸਮ ਵਿਗਿਆਨੀਆਂ ਦੇ ਅਨੁਸਾਰ ਅੰਮ੍ਰਿਤਸਰ, ਤਰਨਤਾਰਨ, ਬਰਨਾਲਾ, ਸੰਗਰੂਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੇ ਨਾਲ ਔਰੰਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਮੀਂਹ ਦੀ ਸੰਭਾਵਨਾ ਹੋਰ ਜ਼ਿਆਦਾ ਵੱਧ ਗਈ ਹੈ। ਪੰਜਾਬ ਵਿਧਾਨ ਸਭਾ ਦੇ ਵੱਲੋਂ ਲੁਧਿਆਣਾ ਦੇ ਵਿੱਚ ਪੱਛਮੀ ਸੀਟ ਤੇ ਚੋਣ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਬੀਤੇ ਦਿਨਾਂ ਦੇ ਵਿੱਚ ਵਿਧਾਇਕ ਗੁਰਪ੍ਰੀਤ ਗੋਗੀ ਦੀ ਅਚਾਨਕ ਮੌਤ ਤੋਂ ਬਾਅਦ ਉਹ ਸੀਟ ਵਿਧਾਇਕ ਤੋਂ ਸੱਖਣੀ ਹੋ ਗਈ ਹੈ, ਜਿਸ ਤੋਂ ਬਾਅਦ ਇਸ ਮਾਮਲੇ ਤੇ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਛੇਤੀ ਹੀ ਮੁੜ ਤੋਂ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਪੰਜਾਬ ਵਿਧਾਨ ਸਭਾ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਲੁਧਿਆਣਾ ਪੱਛਮੀ ਹਲਕੇ ਤੋਂ ਵਿਧਾਨ ਸਭਾ ਦੀ ਛੇ ਮਹੀਨਿਆਂ 'ਚ ਦਸ ਜੁਲਾਈ ਤੋਂ ਪਹਿਲਾਂ ਮੁੜ ਤੋਂ ਚੋਣ ਕਰਵਾਉਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਜ਼ਿਕਰੇ ਖਾਸ ਹੈ ਕਿ ਬੀਤੇ ਦਿਨੀ ਵਿਧਾਇਕ ਗੁਰਪ੍ਰੀਤ ਗੋਗੀ ਦਾ ਅਚਾਨਕ ਅਕਾਲ ਚਲਾਣਾ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਸੀਟ ਲੁਧਿਆਣਾ ਪੱਛਮੀ ਵਿਧਾਇਕ ਤੋਂ ਸੱਖਣੀ ਹੋ ਗਈ ਹੈ। ਅਜਿਹੇ ਦੇ ਵਿੱਚ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ ਅਤੇ ਛੇ ਮਹੀਨਿਆਂ ਦੇ ਵਿੱਚ, ਜਾਣੀ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਦਸ ਜੁਲਾਈ ਤੋਂ ਪਹਿਲਾਂ ਇੱਥੇ ਚੋਣਾਂ ਹੋਣਗੀਆਂ। ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਜ਼ਿਮਨੀ ਚੋਣਾਂ ਦਾ ਬਿਗੁਲ ਵੱਜਣ ਨੂੰ ਲੈ ਕੇ ਤਿਆਰ ਹੋ ਗਿਆ ਹੈ। ਅਜਿਹੇ ਦੇ ਵਿੱਚ ਇਸ ਜਿਹੜੀ ਸੀਟ ਹੈ, ਇਸ ਤੇ ਪਹਿਲਾਂ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜਿਵੇਂ ਕਾਬਜ਼ ਰਹੇ, ਤਾਂ ਅਜਿਹੇ ਦੇ ਵਿੱਚ ਇੱਕ ਵਾਰ ਮੁੜ ਤੋਂ ਸਭ ਦੀਆਂ ਨਜ਼ਰਾਂ ਲੁਧਿਆਣਾ ਦੀ ਜ਼ਿਮਨੀ ਚੋਣ ਤੇ ਟਿਕਣ ਜਾ ਰਹੀਆਂ ਨੇ। ਇੱਕ ਪਾਸੇ ਮਾਪੇ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸੁਰੱਖਿਆ ਅਤੇ ਚੰਗੀ ਸਿੱਖਿਆ ਦੇ ਲਈ ਭੇਜਦੇ ਆ, ਪਰ ਕਈ ਵਾਰ ਸਕੂਲਾਂ ਦੇ ਵਿੱਚ ਅਧਿਆਪਕਾਂ ਦੀਆਂ ਹਰਕਤਾਂ ਮਾਪਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਅਜਿਹਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਮੈਥ ਦੀ ਟੀਚਰ ਦੇ ਵੱਲੋਂ ਬੱਚਿਆਂ ਦੇ ਨਾਲ ਜਦ ਛੇੜਛਾੜ ਕੀਤੀ ਗਈ, ਉਸ ਤੋਂ ਬਾਅਦ ਮਾਪੇ ਡਰੇ ਹੋਏ ਹੈ। ਜ਼ਿਕਰੇ ਖਾਸ ਹੈ ਕਿ ਪੂਰਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕਲਾਸ ਟੀਚਰ ਦੇ ਵੱਲੋਂ ਬੱਚਿਆਂ ਨਾਲ ਛੇੜਛਾੜ ਕੀਤੀ ਗਈ, ਇਹ ਇਲਜ਼ਾਮ ਲੱਗੇ ਗਏ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪ੍ਰਿੰਸੀਪਲ ਅਤੇ ਚਾਈਲਡ ਵੈਲਫੇਅਰ ਸੁਸਾਇਟੀ ਨੂੰ ਸ਼ਿਕਾਇਤ ਕੀਤੀ ਗਈ, ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸੰਤੁਸ਼ਟੀ ਨਹੀਂ ਮਿਲੀ ਤਾਂ ਇਹ ਪੂਰਾ ਮਾਮਲਾ ਪੁਲਿਸ ਤੱਕ ਪਹੁੰਚਿਆ, ਜਿਸ ਤੋਂ ਬਾਅਦ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਮੌਕੇ ਇਸ ਟੀਚਰ ਨੇ ਆਪਣੇ ਆਪ ਨੂੰ ਕਿਹਾ ਕਿ ਉਹ ਬੇਕਸੂਰ ਹੈ।
ਸਰ, ਇਹ ਇਲਜ਼ਾਮ ਵੀ ਬਹੁਤ ਪੁਰਾਣਾ ਵਾ, ਮਤਲਬ ਵੀ ਉਹ ਹੁਣ ਇਨਕੁਆਇਰੀ ਵਗੈਰਾ ਤਾਂ ਕੋਈ ਹੋਈ ਨਹੀਂ ਅਜੇ ਤੇ ਉਹ ਮੈਨੂੰ ਆਹ ਫੜ ਲਈ ਗਏ।
ਤੁਹਾਡੇ ਵੱਲੋਂ ਹੋਰ ਵੀ ਬੱਚਿਆਂ ਦਾ ਕਹਿਣਾ ਸੀਗਾ ਵੀ ਛੇੜਖਾਨੀਆਂ ਜਾਂ ਗਲਤ ਅਸ਼ਲੀਲ ਹਰਕਤਾਂ ਕਰਦੇ ਕਹਿੰਦੇ ਆ ਕੁਝ।
ਸਰ, ਕਹਿ ਰਹੇ ਆ, ਪਰ ਬਾਕੀ ਮ- ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਮੈਨੂੰ ਤਾਂ ਬੱਚੇ ਦਾ ਇਹਦੇ ਪਤਾ।
ਨਹੀਂ, ਤੁਸੀਂ ਕੀਤੀ ਤੁਹਾਨੂੰ ਨਹੀਂ ਪਤਾ?
ਸਰ, ਜੇ ਮੈਂ ਕੀਤੀਆਂ ਹੁੰਦੀਆਂ ਤਾਂ ਮੈਨੂੰ ਪਤਾ ਨਾ ਹੁੰਦੀ।
ਤੁਹਾਡੇ ਵੱਲੋਂ ਧਮਕੀ।
ਬਾਕੀ ਸਰ ਬਾਕੀ ਸਰ, ਮੇਰੀ ਗੱਲ ਸੁਣੋ, ਇੱਕ ਕਲਾਸ ਦੇ ਵਿੱਚ ਬੱਚੇ, ਮੈਂ ਕਿਹੜਾ ਕਿ ਬੱਚੇ ਨੂੰ ਕੋਈ ਪਰਸਨਲੀ ਬਾਹਰ ਲੈ ਗਿਆ ਕਿਸੇ ਬੱਚੇ ਨੂੰ।
ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਧਮਕੀ ਵਗੈਰਾ ਵੀ ਦਿੱਤੀ ਗਈ ਸੀ ਪਰਿਵਾਰ ਨੂੰ, ਬੱਚੇ ਵੀ ਸ਼ਿਕਾਇਤ ਲਾਈ ਹੈ ਤਾਂ?
ਨਹੀਂ ਸਰ, ਨਹੀਂ ਨਹੀਂ ਸਰ, ਮੈਂ ਇੱਦਾਂ ਦਾ ਕੁਛ ਨਹੀਂ ਕਿਹਾ ਜੀ ਕਿਸੇ ਨੂੰ।
ਉਹਨਾਂ ਦੇ ਮਾਪਿਆਂ ਵੱਲੋਂ ਕਿਹਾ ਗਿਆ ਵੀ ਇਹ ਧਮਕੀਆਂ ਬਾਰ-ਬਾਰ ਦਿੰਦਾ ਰਹੇ ਜੀ।
ਨਹੀਂ ਜੀ, ਇਹ ਤਾਂ ਝੂਠ ਬੋਲ ਰਿਹਾ ਜਾ ਰਿਹਾ ਜੀ।
ਸਕੂਲ ਹੈ ਜੀ ਇੱਥੇ, ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਇੱਕ ਉੱਥੇ ਇੱਕ ਮੈਥ ਟੀਚਰ ਆ ਸੋਨੂੰ ਸਿੰਘ, ਵੀ ਲੜਕੀਆਂ ਦੇ ਨਾਲ ਸਾਡੀਆਂ ਦੇ ਛੇੜਖਾਨੀ ਕਰਦਾ ਅਤੇ ਤੰਗ ਪਰੇਸ਼ਾਨ ਕਰਦਾ, ਫਿਜ਼ੀਕਲੀ ਅਸੌਲਟ ਕਰਦਾ ਉਹਨਾਂ ਨੂੰ। ਜਿਸ 'ਤੇ ਉਹਨਾਂ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਸੈਟਿਸਫਾਈ ਨਹੀਂ ਹੋਏ। ਫਿਰ ਉਹ ਚਾਈਲਡ ਵੈਲਫੇਅਰ ਕੋਲ ਗਏ, ਉੱਥੋਂ ਸੈਟਿਸਫਾਈ ਨਹੀਂ ਹੋਏ। ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇੱਕ, ਜਿਸ ਦੇ ਆਧਾਰ 'ਤੇ ਉਹਨਾਂ ਨੂੰ ਦੇ ਪਹਿਲੂ ਦੇਖਦੇ ਹੋਏ ਅਤੇ ਅਸੀਂ ਐਫ ਆਈ ਆਰ ਨੰਬਰ ਤੇਰ੍ਹਾਂ ਮਿਤੀ ਚੌਦਾਂ ਇੱਕ ਪੱਚੀ ਨੂੰ ਦਰਜ ਕੀਤੀ ਆ ਵਿਦ ਪੋਕਸੋ ਐਕਟ ਲਾ ਕੇ। ਇਹ ਸੋਨੂੰ ਸਿੰਘ ਉੱਥੇ ਮੈਥ ਟੀਚਰ ਆ ਜੀ ਸਕੂਲ ਦੇ ਵਿੱਚ। ਇਹ ਮਾਮਲਾ ਪੁਰਾਣਾ ਜੀ, ਤਕਰੀਬਨ ਨੌ ਦਸ ਮਹੀਨੇ ਪੁਰਾਣਾ। ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕਸ਼ਮ, ਅਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ, ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ, ਕਿਤੋਂ ਸੈਟਿਸਫਾਈ ਨਹੀਂ ਹੋਏ ਉਹ, ਅਤੇ ਅਖੀਰ 'ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤ ਆਈ ਅਤੇ ਅਸੀਂ ਉਹ 'ਤੇ ਪਰਚਾ ਦਰਜ ਕਰਤਾ ਜੀ। ਅਸੀਂ ਉਹ 'ਤੇ ਪਰਚਾ ਐਫ ਆਈ ਆਰ ਨੰਬਰ ਛੇ ਔਰਤ ਨਾਲ ਛੇੜ ਛੇੜਖਾਨੀ ਦਾ ਅਤੇ ਬੱਚੀ ਮਾਈਨਰ ਹੋਣ ਕਰਕੇ ਪੋਕਸੋ ਐਕਟ ਲਾਇਆ ਜੀ, ਅਤੇ ਜਿਹੜਾ ਸ ਟੀਚਰ ਸੀ ਸੋਨੂੰ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਾ।
ਪੰਜਾਬ ਦੇ ਹਸਪਤਾਲ ਤੋਂ ਇੱਕ ਅਜਿਹੀ ਡਰਾਉਣ ਵਾਲੀ ਖਬਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋਇਆ ਪਿਆ ਹੈ। ਇੱਥੇ ਇੱਕ ਨਾਮੀ ਹਸਪਤਾਲ ਦੇ ਵਿੱਚ ਮਹਿਜ਼ ਪਿੱਤੇ ਦੇ ਆਪਰੇਸ਼ਨ ਤੋਂ ਬਾਅਦ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਵੱਲੋਂ ਸੜਕ ਤੇ ਧਰਨਾ ਲਗਾ ਦਿੱਤਾ ਗਿਆ ਹੈ। ਤਸਵੀਰਾਂ ਨੂੰ ਦੇਖਣ ਤੋਂ ਬਾਅਦ ਹਰ ਕੋਈ ਡਰਿਆ ਹੋਇਆ ਹੈ, ਜਦੋਂ ਇੱਥੇ ਇੱਕ ਨਾਮੀ ਹਸਪਤਾਲ ਦੇ ਵਿੱਚ ਸਿਰਫ ਪਿੱਤੇ ਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਗਿਆ ਹੈ। ਇਸ ਮੌਕੇ ਭਾਵੇਂ ਕਿ ਡਾਕਟਰਾਂ ਦੇ ਵੱਲੋਂ ਆਪਣਾ ਬਿਆਨ ਦਿੱਤਾ ਗਿਆ, ਪਰ ਇਸ ਤੋਂ ਬਾਅਦ ਹਰ ਪਾਸੇ ਲੋਕ ਭੜਕੇ ਹੋਏ ਹੈ। ਜ਼ਿਕਰ ਖਾਸ ਹੈ ਕਿ ਪੂਰਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੀਤੀ ਗਈ ਹੈ, ਪਰ ਪੁਲਿਸ ਅਧਿਕਾਰੀਆਂ ਨੇ ਵੀ ਇਸ ਮਾਮਲੇ ਨੂੰ ਲੈ ਕੇ ਜੋ ਬਿਆਨ ਦਿੱਤਾ ਹੈ ਉਹ ਨਵੇਂ ਸਵਾਲ ਖੜੇ ਕਰ ਗਿਆ ਹੈ।
मैं रहता हूँ जनकपुरी में रहता हूँ, जीरो नंबर जीरो नंबर गली, ए वन चिकन वाले के पास।
जनकपुरी। अच्छा, क्या
क्या मामला है? क्या मामला क्या मामला? अपनी माता जी को कब लेके आए थे?
मम्मी को लेके आया था मैं पंद्रह दिन पहले, गांव से लेके आया था।
अच्छा,
उसके बाद भाभी का ऑपरेशन हुआ था इधर, इसलिए बोला डॉक्टर अच्छा है, इधर लेके आने का, इधर ऑपरेशन करेंगे ऐसा बोला था। हम ऑपरेशन मम्मी का पथरी हो गया था सर, गांव में चेक कराया था, गांव में देखा नहीं पथरी, इसलिए इधर ले आया।
किस चीज़ का ऑपरेशन करवाना था? पथरी हो गया था।
हज़ार रुपये लिया था इन्होंने, टेस्ट किया, पूरा बॉडी का एक्सरा किया, पथरी निकला। इन्होंने बोला तुरंत ऑपरेशन करने का बोला है। हमने बोला अभी पैसे नहीं है हमारे पास। उन्नीस बीस तारीख को पहुंचा था मैं इधर, अभी महीना भी पूरा नहीं हुआ था किसी का पगार का, इसलिए हमने बोला कि एक दो तारीख को, दस बारह तारीख को पगार हो जाएगा होटल वाले का, उससे मांग के ऑपरेशन करा देंगे बाद में, ऐसा सोचा था। फिर इसलिए दस पंद्रह तारीख को सोचा था, बारह तारीख को कराने वाला था, लोहड़ी लोहड़ी आ गया था। फिर पंद्रह तारीख को सुबह डॉक्टर ने फ़ोन किया था, फिर लेके आओ बोला।
अच्छा।
उसके बाद फिर बोला एक्सरा करना पड़ेगा बोला। फिर दोबारा एक्सरा करने के बाद फिर बोला एक्सरा में हमको कुछ बताया भी नहीं है, तुरंत बोला ऑपरेशन करने का है बोला है।
हाँ। हाँ।
ऑपरेशन करने के बाद फिर भाई ने लेके आया मम्मी को इधर। उसके बाद फिर पाँच बजे सुबह होने वाला था ऑपरेशन बोला है।
अच्छा।
मम्मी को ऐसा हॉस्पिटल में पहली बार लिया था, ऐसा डर लगा था बोल रहा था।
हाँ। हम्म।
डर की वजह से बीपी बढ़ गया था।
हाँ।
बीपी बढ़ने के बाद डॉक्टर ने बोला बीपी बढ़ गया है, अभी थोड़ा ग्लूकोज पानी चढ़ा के उसके बाद होएगा ऐसा बोला है।
अच्छा।
हाँ, उसके बाद फिर पाँच बजे ऑपरेशन होएगा बोला। पाँच बजते बजते छः बज गया ग्लूकोज का पानी चढ़ते चढ़ते।
अच्छा। हाँ। हाँ हाँ।
छः बजे के बाद फिर ऑपरेशन थिएटर में लेके गया था।
हाँ।
छः बजे से लेके कम से कम साढ़े नौ बजे तक ऑपरेशन थिएटर में थे।
हाँ हाँ।
लाइव चालू था, हम लोग भी देख रहे थे इधर कांच से।
हाँ हाँ।
उसके बाद फिर लेके आया, फिर बेहोश में थे वो लोग, रूम पे लेके आया, बेहोश में लेके आया।
ठीक है।
उसके बाद बाटला चढ़ाया, बाटला चढ़ाने के बाद फिर बाटला ख़त्म हो गया।
हाँ। हाँ। हाँ।
फिर दूसरा साढ़े दस हो गया। उसके बाद दूसरा मैडम आया था एक, वो बोल।
ठीक है।
ਅੰਦਰ ਕੀ ਮਾਮਲਾ ਕੀ ਹੈ?
ਡਾਕਟਰ ਸਾਹਿਬ ਨਾਲ ਗੱਲ ਕਰੀ ਆ, ਉਹ ਕਹਿੰਦੇ ਆਪਰੇਟ ਕੀਤਾ ਸੀ ਕਿਸੇ ਲੇਡੀ ਦਾ ਉਹ ਹੁਣ ਆਪਰੇਟ ਹੋਇਆ, ਬਾਕੀ ਡੈਥ ਹੋਈ ਆ, ਉਹਦਾ ਪੋਸਟਮਾਰਟਮ ਹੋਊਗਾ।
ਜੀ।
ਪੋਸਟਮਾਰਟਮ ਤੋਂ ਬਾਅਦ ਡਾਕਟਰਾਂ ਦਾ ਬੋਰਡ ਬਣੂਗਾ, ਉਹ ਡਾਕਟਰਾਂ ਦੇ ਬੋਰਡ ਦੇ ਬਾਅਦ ਕੋਈ ਰੈਗੂਲੇਸ਼ਨ ਪ੍ਰੂਫ ਹੁੰਦੀ ਹੈ, ਫਿਰ ਉਸ ਹਿਸਾਬ ਨਾਲ ਦੇਖਿਆ ਜਾਊ।
ਸਰ, ਡਾਕਟਰ ਵੀ ਕਹਿ ਰਹੇ ਨੇ ਕਿ ਜਾਂਚ ਹੋਣੀ ਚਾਹੀਦੀ ਹੈ, ਕਿ ਲੱਗਦਾ ਕਿਤੇ ਅਣਗਹਿਲੀ ਹੋਈ ਹੈ?
ਨਹੀਂ, ਅਸੀਂ ਨਹੀਂ ਇਹਦੇ ਬਾਰੇ ਕਹਿ ਸਕਦੇ, ਡਾਕਟਰਾਂ ਦਾ ਬੋਰਡ ਹੋਊਗਾ, ਪੋਸਟਮਾਰਟਮ ਹੋਊ, ਪੋਸਟਮਾਰਟਮ 'ਚ ਕਲੀਅਰ ਹੋ ਜਾਊਗਾ ਜੋ ਵੀ ਹੋਇਆ।
ਠੀਕ, ਓਕੇ, thank you. ਚਲੋ ਜੀ, ਖਬਰ ਹੋ ਗਈ ਪੂਰੀ ਕਰ।
ਉਦੋਂ ਪਹਿਲੇ ਵੀ ਇੱਕ ਮਾਮਲਾ ਆਇਆ ਸੀ, ਇਹਨਾਂ ਨੇ ਇਦਾਂ ਹੀ ਬਿਹਾਰ ਦਾ ਇੱਕ ਨੌਜਵਾਨ ਸੀ, ਉਹਨੂੰ ਇਦਾਂ ਹੀ ਕੋਈ ਗਲਤ ਟੀਕਾ ਲਗਾ ਕੇ ਉਦੋਂ ਡੈਥ ਹੋ ਗਈ। ਮੈਨੂੰ ਨਹੀਂ ਪਤਾ, ਮੈਂ ਪਿਛਲੀ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਵਰਤਮਾਨ 'ਚ ਜਿੰਨਾ ਵਰਤਮਾਨ ਦੀ ਗੱਲ ਕਰਦਾ। ਇਹਨਾਂ ਨੇ ਇਦਾਂ ਦਾ ਘਿਨਾਉਣਾ ਕੰਮ ਕਿਉਂ ਕੀਤਾ? ਜਦੋਂ ਅਸੀਂ ਅੰਦਰ ਡਾਕਟਰ ਸਾਹਿਬ ਦਾ ਵਰਸ਼ਨ ਲੈਣ ਗਏ, ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ, ਕਾਰਨ ਕੀ ਹੋਇਆ, ਕਿਉਂ ਉਹਦੀ ਮੌਤ ਹੋ ਗਈ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਹਾਰਟ ਅਟੈਕ ਨਾਲ ਹੋ ਗਈ ਹੋਣੀ ਹੈ। ਜਿਹੜਾ ਇਹਨਾਂ ਦਾ ਸਟਾਫ ਹੈ ਆ, ਮੇਰੇ ਵੀਰ ਨੂੰ ਕਹਿੰਦਾ ਕਿ ਹਾਂ ਵੀ ਫਿਰ ਕੀ ਹੋ ਗਿਆ, ਪਤਾ ਨਹੀਂ ਲੱਗਤਾ ਹੈ, ਜੋ ਦੁਨੀਆ ਮੇਂ ਆਇਆ ਉਸਨੇ ਚਲੇ ਹੀ ਜਾਣਾ। ਯਾਰ, ਜਦੋਂ ਤੁਹਾਡੇ ਘਰਦਿਆਂ ਨਾਲ ਇਦਾਂ ਦੀ ਗੱਲ ਹੋਗੀ, ਤੁਸੀਂ ਇਹ ਜਵਾਬ ਦੋਗੇ? ਲੱਖ ਲਾਹਨਤ ਇਹੋ ਜਿਹੇ ਡਾਕਟਰਾਂ ਤੇ। ਮੈਂ ਪੰਜਾਬ ਦੇ ਹੈਲਥ ਮਿਨਿਸਟਰ ਨੂੰ ਬੇਨਤੀ ਕਰਦਾ, ਇਹਨਾਂ ਦੀ ਡਿਗਰੀਆਂ ਚੈੱਕ ਕੀਤੀਆਂ ਜਾਣ, ਇਹਨਾਂ ਨੇ ਇਹਨਾਂ ਕੋਲ ਵਾਕਈ ਜੈਨੂਅਨ ਲਾਇਸੈਂਸ ਹੈ ਕਿ ਨਹੀਂ ਹੈ, ਜਾਂ ਇੱਦਾਂ ਹੀ ਡਾਕਟਰ ਬਣ ਗਏ ਆ। ਇੱਕ ਜਿਹੜਾ ਜ਼ਿੰਮੇਵਾਰ ਹਸਪੀਟਲ ਜਾਂ ਜ਼ਿੰਮੇਵਾਰ ਡਾਕਟਰ ਹੁੰਦਾ ਨਾ, ਜਦੋਂ ਉਹਦੇ ਕੋਲ ਇਲਾਜ ਵਾਸਤੇ ਮਸ਼ੀਨਰੀ ਨਹੀਂ ਹੁੰਦੀ, ਸਟਾਫ ਨਹੀਂ ਹੁੰਦਾ, ਡਾਕਟਰ ਨਹੀਂ ਹੁੰਦੇ, ਉਹ ਵੱਡੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੰਦਾ। ਲੁਧਿਆਣੇ ਦੇ ਵਿੱਚ C M C, D M C, Fortis, Apollo ਵਰਗੇ ਵੱਡੇ ਸ਼ਾਨਦਾਰ ਹਸਪੀਟਲ ਨੇ। ਜੇ ਤੁਹਾਡੇ ਕੋਲ ਇਲਾਜ ਦੀ ਕਮੀ ਸੀ, ਤੁਹਾਡੇ ਕੋਲ ਡਾਕਟਰਾਂ ਦੀ ਕਮੀ ਸੀ, ਤੁਹਾਡੇ ਕੋਲ ਮਸ਼ੀਨਰੀ ਦੀ ਕਮੀ ਸੀ, ਤੁਸੀਂ ਉੱਥੇ ਰੈਫਰ ਕਰ ਦਿੰਦੇ, ਤੁਸੀਂ ਕਿਉਂ ਨਹੀਂ ਕੀਤਾ? ਇਸ ਗੱਲ ਦਾ ਜਵਾਬ ਕੌਣ ਦੇਗਾ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਦੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can Tv Punjabi ਦੇ ਨਾਲ।